ਨਾਂ ਕੀ ਹੈ ਜੀ?
ਹਾਂਜੀ, ਮੈਂ ਸਰਪੰਚ ਮਲਸੀਹਾਂ ਬਾਜ਼ਣ ਤੋਂ ਸ਼ਰਨਦੀਪ ਸਿੰਘ ਬੋਲ ਰਿਹਾ ਜੀ।
ਠੀਕ ਹੈ ਜੀ।
ਤੇ ਜੋ ਕੱਲ ਪਿੰਡ ਮਲਸੀਹਾਂ ਵਿੱਚ ਵਿਖੇ ਕੁਝ ਅ, ਇਕੱਠ ਹੋਇਆ ਵਾ, ਪਿੰਡ ਵਿੱਚ ਇਕੱਠ ਹੋਇਆ ਵਾ, ਉਸ ਵਿੱਚ ਜੋ ਖੋਲਿਆਂ ਵਾਲਾ ਪੁਲ ਸਾਡੇ ਨਹਿਰ ਉੱਪਰ ਹੈ, ਉਸ ਵਿੱਚ ਕੁਝ ਨਸ਼ੇ ਬਾਰੇ ਦੱਸਿਆ ਗਿਆ ਵੀ ਕਿ ਨਸ਼ਾ ਵਿਕ ਰਿਹਾ ਹੈ ਜਾਂ ਕੋਈ ਚੋਰੀਆਂ ਵਾਲੇ ਹੋ ਰਹੀਆਂ ਹੈ ਕਾਫੀ ਜ਼ਿਆਦਾ।
ਹਾਂਜੀ। ਹਾਂਜੀ। ਹਾਂਜੀ।
ਉਸ ਬਾਰੇ ਮੈਂ ਇਹ ਸਿਰਫ ਕਹਿਣਾ ਚਾਹੂੰਗਾ ਵੀ ਜਦੋਂ ਦੇ ਮਤਲਬ ਕੁਛ ਕੁ ਸਮੇਂ ਤੋਂ ਇੱਥੇ ਕਾਫੀ ਜ਼ਿਆਦਾ ਕੰਟਰੋਲ ਹੈ ਜੀ, ਕੋਈ ਨਸ਼ੇ ਦਾ ਕੰਮ ਨਹੀਂ। ਸਾਡੇ ਐਸ ਐਸ ਸਾਹਿਬ ਹੀਰਾ ਸਿੰਘ ਜੀ, ਜਦੋਂ ਸਾਨੂੰ ਕੋਈ ਲੋੜ ਹੁੰਦੀ ਆ, ਸਾਡਾ ਉਹ ਵੀ ਸਾਥ ਦਿੰਦੇ। ਸੁਖਵਿੰਦਰ ਸਿੰਘ ਜੀ ਸਾਡੇ ਚੌਂਕੀ ਇੰਚਾਰਜ ਨੇ, ਉਹ ਵੀ ਸਾਡੇ ਹਰ ਇੱਕ ਕੰਮ ਵਿੱਚ ਇੱਥੇ ਜੇ ਕੋਈ ਨਸ਼ੇ ਵਾਲਾ ਬੰਦਾ ਆਉਂਦਾ ਤਾਂ ਉਹਨੂੰ ਸਾਡੇ ਕਹਿਣ 'ਤੇ ਉਹਨੂੰ ਲੈ ਕੇ ਜਾਂਦੇ, ਕੰਟਰੋਲ ਕੀਤਾ ਜਾਂਦਾ ਹੈ। ਤੇ ਬਾਕੀ ਜੋ ਸਾਰੇ ਇੱਥੇ ਬੰਦੇ ਖੜ੍ਹੇ ਨੇ, ਜੋ ਕੁਛ ਬੰਦੇ ਗਲਤ ਬੰਦੇ ਸੀਗੇ ਜੀ, ਚਿੱਟਾ ਵੇਚ ਕੰਮ ਕਰਦੇ ਸੀ, ਨਸ਼ੇ ਦਾ ਕੰਮ ਕਰਦੇ ਸੀ, ਉਹਨਾਂ ਨੂੰ ਜੇਲ੍ਹ ਵਿੱਚ ਭੇਜ ਚੁੱਕੇ ਹਾਂ ਜੀ, ਦਿੱਤਾ ਗਿਆ ਹੈ। ਜੇ ਕੋਈ ਰਹਿੰਦਾ ਵੀ ਹੈ, ਉਸ ਨੂੰ ਅਸੀਂ ਫ- ਫੜਾਉਣ ਵਿੱਚ ਪੁਲਿਸ ਦੀ ਪੂਰੀ ਮਦਦ ਕਰਾਂਗੇ ਤੇ ਸਾਡਾ ਪੁਲਿਸ ਵੀ ਸਾਥ ਦੇ ਰਹੀ ਹੈ ਜੀ ਬਹੁਤ ਜ਼ਿਆਦਾ।
ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਵੀ ਇਸ ਤਰ੍ਹਾਂ ਨਜਾਇਜ਼ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਧੰਨਵਾਦ।
ਹਾਂਜੀ, ਕਿਹੜਾ ਪਿੰਡ ਆ?
ਮਸੀਹਾਂ ਬਾਜਣ ਜੀ।
ਠੀਕ ਆ ਜੀ।
ਢਿੱਲਾ ਸੀਗਾ ਜੀ ਆਪਣੇ।
ਨਹੀਂ, ਤੁਹਾਡਾ ਇੱਕ ਬੇਟਾ ਸੀਗਾ, ਉਹ ਕਹਿੰਦੇ ਵੀ ਉਹਦਾ ਨਸ਼ਾ ਕਰਦਾ ਸੀਗਾ, ਵੀ ਉਹਦੀ ਨਸ਼ੇ ਨਾਲ ਮੌਤ ਹੋਈ ਆ।
ਢਿੱਲਾ ਸੀਗਾ ਜੀ ਉਹ ਜੀ, ਕਈ ਦਿਨਾਂ ਤੋਂ।
ਥੋੜ੍ਹੇ
ਨਸ਼ਾ ਨਹੀਂ ਸੀ ਜੀ ਕਰਦਾ, ਉਹਨਾਂ ਨੂੰ ਦੌਰੇ ਪੈਂਦੇ ਸੀਗੇ, ਅਟੈਕ ਹੀ ਹੋ ਗਿਆ ਜੀ। ਮੈਂ ਆਪ ਗਈ, ਕੁਛ ਨਹੀਂ ਉਹਦੇ ਕੋਲੇ ਸੀਗਾ, ਸਬੂਤ ਕੋਈ ਨਹੀਂ ਸਾਨੂੰ ਲੱਭਾ ਜੀ। ਨਸ਼ਾ ਨਹੀਂ ਸੀ ਕਰਦਾ, ਕੰਮ ਤੇ ਜਾਂਦਾ ਸੀ, ਰੰਗ ਦਾ ਕੰਮ ਕਰਦਾ ਸੀ, ਨਸ਼ਾ ਨਹੀਂ ਸੀ ਕਰਦਾ ਜੀ। ਦਿਹਾੜੀ ਜੋਤੇ ਜਾਂਦਾ ਸੀਗਾ, ਵਧੀਆ ਘਰੇ ਸਾਰਾ ਹੁੰਦਾ ਸੀਗਾ, ਨਸ਼ਾ ਨਹੀਂ ਸੀ ਕੋਈ ਵੀ ਕਰਦਾ ਸੀ ਜੀ। ਅਟੈਕ ਹੀ ਹੋ ਗਿਆ, ਦੌਰਾ ਦੂਰਾ ਪਹਿਲਾਂ ਵੀ ਪੈਂਦੇ ਸੀਗੇ ਉਹਨਾਂ ਦੇ, ਦੌਰੇ ਪੈ ਗਏ, ਮੋਟਰਸਾਈਕਲ ਦੇ ਥੱਲੇ।
ਇਹ ਮੇਰਾ ਨਾਮ ਤੇ ਮੈਂਬਰ ਪੰਚਾਇਤ ਆ ਜੀ।
ਠੀਕ।
ਮਸੀਹਾਂ ਬਾਈ ਨੂੰ ਖੋਲਿਆ ਪੁਲ ਤੋਂ ਜਿਹੜਾ ਸਾਡੇ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਨਾ ਜੀ, ਉਹ ਗਲਤ ਕੀਤਾ ਜਾ ਰਿਹਾ ਜੀ।
ਹਾਂਜੀ।
ਮੈਟਰ ਹੋਰ ਹੁੰਦਾ ਜੀ, ਚੱਕ ਕੇ ਸਾਡਾ ਪਿੰਡ ਨਾ ਬਦਨਾਮ ਕਰ ਦਿੰਦੇ। ਜਦੋਂ ਠੀਕ ਹੈ ਚਿੱਟਾ ਵਿਕਦਾ ਸੀਗਾ ਜੀ, ਉਦੋਂ ਵਿਕਦਾ ਸੀਗਾ ਜੀ, ਪਰ ਹੁਣ ਕੁਛ ਵੀ ਨਹੀਂ ਵਿਕਦਾ ਜੀ। ਇੱਥੇ ਦਿਹਾੜੀ ਬੰਦੇ ਕਰਦੇ ਆ ਜੀ, ਸ਼ਾਮ ਸਵੇਰੇ ਆਪਦੇ ਕੰਮ ਕਰਕੇ ਘਰਾਂ ਨੂੰ ਆਉਂਦੇ ਆ। ਜਦੋਂ ਇਹ ਦੇਖਦੇ ਆ ਪਿੰਡ ਵਾਲੇ ਵੀ ਇਕੱਠ ਹੋਇਆ ਆ ਇੱਥੇ ਵੀ ਚਿੱਟਾ ਵਿਕਦਾ ਵਾ। ਦੁਕਾਨਾਂ ਵੀ ਹੈਗੀਆਂ ਸਾਡੇ ਕਰਿਆਨੇ ਦੀਆਂ, ਇੱਥੇ ਹੀ ਸੌਦਾ ਲੈਣ ਆਉਂਦੇ ਆ ਸਾਰੇ ਬੰਦੇ, ਠੀਕ ਆ। ਉਹ ਦੇਖਦੇ ਆ ਵੀ ਇਕੱਠ ਹੋਇਆ ਹੋਇਆ ਵਿੱਚ ਚਿੱਟਾ ਵਿਕਦਾ, ਨਾ ਤਾਂ ਚਿੱਟਾ ਵਿਕਦਾ ਜੀ।
ਗੁਰਦੀਪ ਸਿੰਘ ਆ ਜੀ, ਸਾਬਕਾ ਪੰਚਾਇਤ ਮੈਂਬਰ।
ਠੀਕ ਹੈ ਜੀ। ਨਹੀਂ, ਆਹ ਥੋ- ਤੁਹਾਡੇ ਕੱਲ੍ਹ ਇੱਕ ਇੱਥੇ ਸਦਨ ਆਪਣੇ ਮਲਸੀਹਾਂ ਵਿੱਚ ਇਕੱਠ ਹੋਇਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਮਖੋਲਿਆਂ ਵਾਲੇ ਪੁਲ ਤੇ ਬਹੁਤ ਜ਼ਿਆਦਾ ਨਸ਼ਾ ਵਿਕਦਾ ਵਾ।
ਹਾਂਜੀ ਸਰ, ਉਹ ਪਤਾ ਕਰਨ ਕੀ ਆ, ਸਾਡੇ ਪਿੰਡ ਵੈਸੇ ਪਹਿਲਾਂ ਤੋਂ ਵੀ ਬਦਨਾਮ ਹੋ ਚੁੱਕਿਆ ਹੈ।
ਠੀਕ ਹੈ।
ਕਿਉਂ ਇੱਥੇ ਨਸ਼ੇ ਦਾ ਪਹਿਲਾਂ ਹੈਗਾ ਸੀ, ਥੋੜ੍ਹਾ ਬਹੁਤ ਚੱਲਦਾ ਸੀ ਫੋਨ, ਪਰ ਨਸ਼ਾ ਸਾਡੇ ਚੌਕੀ ਇੰਚਾਰਜ ਗਿੱਦੜਪਿੰਡੀ ਸੁਖਮੰਦਰ ਸਿੰਘ ਜਦੋਂ ਦੇ ਆਏ ਆ ਉਦੋਂ ਦੇ ਨਸ਼ੇ ਦਾ ਜਾਣੀ ਬਹੁਤ ਘੱਟ ਗਿਆ ਸਾਡੇ ਇੱਥੇ ਕੰਮ। ਨਸ਼ੇ ਵਾਲਾ ਕੋਈ ਬੰਦਾ ਨਹੀਂ ਰਹਿ ਗਿਆ ਜੀ। ਜੇ ਸੌ ਵਿੱਚੋਂ ਕੋਈ ਇੱਕ ਦੋ ਬੰਦੇ ਹੋਣਗੇ ਵੀ ਤਾਂ ਉਹ ਵੀ ਦੂਜੇ ਬੰਦਿਆਂ ਨੂੰ ਵੇਖ ਕੇ ਹਟ ਜਾਣਗੇ।
ਠੀਕ।
ਜਾਣੀ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ। ਜਿਹੜਾ ਇੱਥੇ ਸਾਡੇ ਪਿੰਡ ਮੈਟਰ ਹੋਇਆ ਹੈਗਾ, ਮ੍ਰਿਤਕ ਦਾ ਪਰਿਵਾਰ ਵੀ ਇੱਥੇ ਸਾਡੇ ਕੋਲ ਹਾਜ਼ਰ ਹੈਗਾ, ਵੀ ਉਹਦਾ ਮਤਲਬ ਕਿਸੇ ਨੇ ਗਲਤ ਖਬਰ ਲਵਾ ਦਿੱਤੀ, ਕਹਿੰਦੇ ਆ ਕਿ ਵੀ ਇਹ ਵੀ ਚਿੱਟੇ ਦੇ ਨਾਲ ਉਹਦੀ ਓਵਰਡੋਜ਼ ਨਾਲ ਮੌਤ ਹੋਈ ਆ। ਉਹ ਵੈਸੇ ਇਸ ਤਰੀਕੇ ਨਹੀਂ ਹੋਈ ਜੀ, ਉਹ ਅਟੈਕ ਨਾਲ ਹੋ ਗਈ ਉਹਦੀ ਮੌਤ ਜੀ। ਇਹੋ ਜਿਹਾ ਕੋਈ ਮੈਟਰ ਨਹੀਂ ਹੋਇਆ ਜੀ, ਨਸ਼ੇ ਨਾਲ ਨਹੀਂ ਹੋਇਆ ਜੀ। ਅਤੇ ਬਾਕੀ ਸਾਡੇ ਚੌਂਕੀ ਇੰਚਾਰਜ ਗਿੱਦੜਵਿੰਡੀ ਵਾਲੇ।
ਜੀ, ਮੇਰਾ ਇੱਥੇ ਸਰਵਿਸ ਸਟੇਸ਼ਨ ਆ।
ਠੀਕ ਹੈ ਜੀ।
ਤੇ ਉੱਥੇ ਪਹਿਲਾਂ ਨਾ ਇੱਥੋਂ ਥੋੜ੍ਹਾ ਟਾਈਮ ਦੋ ਤਿੰਨ ਮਹੀਨੇ ਪਹਿਲਾਂ ਤਾਂ ਬਹੁਤ ਰਸ਼ ਪੈਂਦਾ ਸੀ ਚਿੱਟੇ ਵਾਲਿਆਂ ਦਾ। ਚਿੱਟੇ ਵਾਲਿਆਂ ਦਾ ਬਹੁਤ ਰਸ਼ ਪੈਂਦਾ ਸੀ, ਕੋਈ ਮੋਟਰਸਾਈਕਲ ਖੜ੍ਹ ਗਿਆ, ਕਿਤੇ ਕੋਈ ਗੱਡੀ ਖੜ੍ਹ ਗਈ। ਉੱਥੇ ਇੱਕ ਬੰਦਾ ਕੋਲੇ ਸੀਗਾ, ਉਹਦੇ ਬੈਕ ਸਾਈਡ 'ਤੇ ਘਰ ਸੀਗਾ, ਉਹ ਸਪਲਾਈ ਕਰਦਾ ਸੀ। ਅਸੀਂ ਫਿਰ ਜਦੋਂ ਇੰਚਾਰਜ ਸਾਹਿਬ ਨੂੰ ਦੱਸਿਆ ਤੇ ਇਹਨਾਂ ਨੇ ਮੰਨ ਲਓ ਪੰਜ ਮਿੰਟ ਦੇ ਵਿੱਚ ਹੀ ਉਹਨਾਂ 'ਤੇ ਕਾਰਵਾਈ ਕਰਕੇ ਪਰਚਾ ਦੇ ਦਿੱਤਾ। ਤੇ ਹੁਣ ਦੋ ਮਹੀਨੇ ਹੋ ਗਏ ਆ, ਮੇਰੇ ਤਾਂ ਮੰਨ ਲਓ ਸਰਵਿਸ ਸਟੇਸ਼ਨ 'ਤੇ ਕਦੇ ਮੈਂ ਕੋਈ ਨਸ਼ਾ ਦੇਣ ਵਾਲਾ ਜਾਂ ਲੈਣ ਵਾਲਾ ਕਦੇ ਨਹੀਂ ਦੇਖਿਆ। ਬਹੁਤ ਫਰਕ ਆ ਹੁਣ ਜਦੋਂ ਦੀ ਇਹਨਾਂ ਨੇ ਮੁਹਿੰਮ ਚਲਾਈ ਹੈ ਨਸ਼ੇ ਵਾਲੀ ਸਰਕਾਰ ਨੇ ਨਵੀਂ, ਤੇ ਉਦੋਂ ਦਾ ਬਹੁਤ ਸਹੀ ਹੈ।
ਠੀਕ। ਯਾਨੀ ਕਿ ਤੁਸੀਂ ਕਹਿ ਰਹੇ ਹੋ ਜੋ ਸਰਕਾਰ ਵੱਲੋਂ ਚਲਾਈ ਗਈ ਆ ਉਹ ਪੂਰੀ ਤਰ੍ਹਾਂ
ਹਾਂ, ਉਹਦਾ ਪੂਰਾ ਪ੍ਰਭਾਵ ਪਿਆ ਹੋਇਆ ਜੀ, ਬਿਲਕੁਲ ਠੀਕ ਆ।
ਠੀਕ ਹੈ ਜੀ।
ਮੇਰਾ ਮੰਨ ਲਓ ਸਰਵਿਸ ਸਟੇਸ਼ਨ ਆ, ਸਾਰਾ ਦਿਨ ਮੈਂ ਉੱਥੇ ਬਾਹਰ ਬਹਿੰਦਾ। ਪਹਿਲਾਂ ਤਾਂ ਇੰਨਾ ਰਸ਼ ਰਹਿੰਦਾ ਸੀ, ਅਸੀਂ ਆਪ ਪਰੇਸ਼ਾਨ ਸੀ, ਕੋਈ ਟੀਕਾ ਲਾਉਣ ਨਾ ਵੜ ਜਾਵੇ, ਆਪ ਨੂੰ ਵੀ ਸਾਰਾ ਦਿਨ ਹਾਜ਼ਰੀ ਭਰਨੀ ਪੈਂਦੀ ਸੀ। ਉਹਦੇ ਚੱਕਰ ਦੇ ਵਿੱਚ ਸਾਰੇ ਕੈਮ।
ਠੀਕ ਹੈ ਜੀ। ਤੇ ਕੱਲ੍ਹ ਤੁਹਾਡੇ ਉੱਤੇ ਇੱਕ ਪਿੰਡ ਦੇ ਵਿੱਚ ਤੁਹਾਡੇ ਇਕੱਠ ਹੋਇਆ ਸੀਗਾ, ਉਹਦੇ ਵਿੱਚ ਤੁਹਾਡੇ ਰਾਤ ਹੈਗਾ ਵੀ ਤੁ- ਤੁਸੀਂ ਕਾਫੀ ਨਸ਼ਾ ਵੇਚਦੇ ਹੋ।
ਨਹੀਂ ਜੀ,
ਨਹੀਂ ਜੀ, ਸਾਨੂੰ ਬੁੜੀਆਂ ਨੂੰ ਨਜਾਇਜ਼ ਬਦਨਾਮ ਕੀਤਾ ਜਾਂਦਾ ਵਾ, ਨਜਾਇਜ਼ ਹੀ ਬਦਨਾਮ ਕੀਤਾ ਜਾਂਦਾ। ਸਾ- ਅਸੀਂ ਤਾਂ ਜਵਾਕ ਹੀ ਵਿਆਹੁਣ ਤੋਂ ਔਖੇ ਹੋਏ ਪਏ ਆ, ਸਾਡੇ ਜਵਾਕ ਵੀ ਨਹੀਂ ਵਿਆਹੇ ਜਾਣੇ। ਹਰੇਕ ਥਾਂ 'ਤੇ ਸਾਡੀ ਬਦਨਾਮੀ ਬਹੁਤ ਕੀਤੀ ਜਾਂਦੀ ਹੈ। ਜ਼ਿਮੀਂਦਾਰ ਸਾਡੇ ਮਸੀਹਾਂ ਦੇ ਬਹੁਤ ਖਿਲਾਫ ਚੱਲ ਰਿਹਾ। ਜੇ ਅਸੀਂ ਖੇਤ ਜਾਂਦੇ, ਸਾਡੇ ਗਲ ਪੈਂਦੇ ਆ ਸਾਨੂੰ।
ਤਾਂ ਗਲ ਪੈ ਜਾਂਦੇ ਆ।
ਅਸੀਂ ਦਿਹਾੜੀ ਕਰਦੇ, ਸਾਡੀ ਮਿਹਨਤ ਨਹੀਂ ਦਿੰਦੇ ਆ। ਬਹੁਤ ਅਸੀਂ ਦੁਖੀ ਹਾਂ।
ਹਾਂਜੀ, ਜਿਹੜੇ ਮਾੜੇ ਮੋਟੇ ਦੋ ਚਾਰ ਬੰਦੇ ਕਰਦੇ ਸੀਗੇ ਉਹ ਫੜੇ ਹੋਏ ਆ। ਹੁਣ ਇਹੋ ਜਿਹਾ ਕੁਛ ਵੀ ਹੈ ਨੀ ਗਾ ਹੈਗਾ।
ਕੋਈ ਨਸ਼ਾ ਨਹੀਂ ਵਿਕਦਾ ਇੱਥੇ।
ਇਹ ਤਾਂ ਨਾ ਕੋਈ ਨਸ਼ਾ ਵੇਚੇ ਨਾ ਕਰੇ, ਸਭ ਕੰਮ ਕਰਦੇ ਜਾਂਦੇ।
ਸੁਖਵਿੰਦਰ ਸਿੰਘ ਹੋਰੀਂ ਚੌਂਕੀ ਇੰਚਾਰਜ, ਉਹ ਸ਼ਾਮ ਸਵੇਰੇ ਗੇੜੇ ਆਉਂਦੇ।
ਜਦੋਂ ਦੇ ਆਏ ਆ ਗੇੜੇ ਮਾਰਦੇ ਆ, ਨਜਾਇਜ਼ ਇਲਜ਼ਾਮ ਲਾਉਂਦੇ ਆ। ਕਦੇ ਸਾਡੇ ਪਿੰਡ 'ਚ ਰੈਸਟੀਆਂ ਲਾ ਜਾਂਦੇ ਆ, ਕਦੇ ਕੁਛ ਕਦੇ ਕੁਛ। ਅਸੀਂ ਗਰੀਬ ਆ ਤਾਂ ਕਰਕੇ ਕਰਦੇ ਆ।
ਸਾਡਾ ਪਿੰਡ ਤਾਂ ਕਹਿੰਦੇ ਉੱਠਣ ਦੀ ਜਾਣ, ਉੱਠਿਆ ਜਾਵੇ ਪਿੰਡ, ਉੱਠਿਆ ਹੀ ਜਾਵੇ। ਸਾਡਾ ਕੋਈ ਜਵਾਕ ਦਾ ਰਿਸ਼ਤਾ ਨਹੀਂ ਕੋਈ ਕਰਦਾ ਛੇਤੀ, ਅਸੀਂ ਬਹੁਤ ਤੰਗ ਆ।
ਕਹਿੰਦੇ ਵੀ ਇਹਨਾਂ ਨੂੰ ਉਠਾਇਆ ਜਾਵੇ।
ਨਹੀਂ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਨਾ ਤੁਹਾਡੇ ਘਰਾਂ ਦੇ ਵਿੱਚੋਂ ਵੀ ਕ- ਸਾਡੇ ਖੇਤਾਂ ਦੇ ਵਿੱਚ ਨਜਾਇਜ਼ ਨਸ਼ਾ ਰੱਖਿਆ ਜਿਵੇਂ ਦਾਰੂ ਹੋ ਗਈ ਜਾਂ ਹੋਰ ਕੁਝ ਹੋ ਗਿਆ।
ਨਹੀਂ ਜੀ, ਝੂਠ
ਆਪ ਹੀ ਰੱਖਦੇ ਤੇ ਸਾਡੇ ਨਜਾਇਜ਼ ਇਲਜ਼ਾਮ ਲਾਈ ਜਾਂਦੇ ਆ।
ਇਲਜ਼ਾਮ ਸਾਡੇ ਤੇ ਲਾਉਂਦੇ ਆ। ਸਾਡਾ ਲਾਂਘਾ ਟਾਪਾ ਜੀ, ਗਲ ਪੈ ਜਾਂਦੇ ਆ ਜਨਾਨੀਆਂ ਵੇਖ ਕੇ।
ਠੀਕ।
ਕਿ ਸਵੇਰੇ ਸਵੇਰ ਨਾਲ ਸਾਡੇ ਘਰ ਦੇ ਲਈ ਸਾਡੇ ਸਾਡੀ ਤਾਰਾਂ ਚ ਚੋਰੀ।
ਜੀ।
ਸਤਿ ਸ਼੍ਰੀ ਅਕਾਲ।
ਸਰ, ਕੱਲ੍ਹ ਨਾ ਇੱਥੇ ਪਿੰਡ ਦੇ ਵਿੱਚ ਇੱਕ ਹੋਈ ਸੀਗੀ, ਲੋਕਾਂ ਵੱਲੋਂ ਇਕੱਠ ਕੀਤਾ ਗਿਆ ਸੀ, ਜਿਹਦੇ ਵਿੱਚ ਖੋਲਿਆਂ ਵਾਲੇ ਪੁਲ ਦੇ ਉੱਤੇ ਕਾਫੀ ਕਿਹਾ ਸੀ ਵੀ ਇੱਥੇ ਨਸ਼ਾ ਵਿਕਦਾ ਵਾ, ਅਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਪਿੰਡ ਮਲਸੀਹਾਂ ਬਾਜ਼ਣ ਦੇ ਕੁਝ ਲੋਕ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ ਖੋਲਿਆਂ ਵਾਲੇ ਪੁਲ ਬਾਰੇ ਕਿਹਾ ਸੀ ਵੀ ਉੱਥੇ ਨਸ਼ਾ ਵਿਕਦਾ ਹੈਗਾ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਪਿੰਡ ਮਲਸੀਹਾਂ ਬਾਜ਼ਣ ਦੇ ਕੁਝ ਲੋਕ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ ਖੋਲਿਆਂ ਵਾਲੇ ਪੁਲ ਬਾਰੇ ਕਿਹਾ ਸੀ ਵੀ ਉੱਥੇ ਨਸ਼ਾ ਵਿਕਦਾ ਹੈਗਾ। ਜਦੋਂ ਦਾ ਮੈਂ ਇੱਥੇ ਤਾਇਨਾਤ ਹੋਇਆ ਹੈਗਾ, ਮੈਂ ਕਰੀਬ ਉੱਥੇ ਤੇਈ ਚੌਵੀ ਚੌਵੀ ਮੁਕੱਦਮੇ ਦਰਜ ਕਰ ਚੁੱਕਿਆ ਹੈਗਾ। ਬਿਲਕੁਲ ਗਰਾਊਂਡ ਲੈਵਲ 'ਤੇ ਹੈ, ਕੋਈ ਵੀ ਉੱਥੇ ਨਸ਼ਾ ਵਗੈਰਾ ਨਹੀਂ ਵਿਕਦਾ। ਅੱਜ ਹਰ ਵਕਤ ਪੱਬਾਂ ਭਾਰ ਰਹਿੰਦੇ ਹਾਂ। ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਅਸੀਂ ਖੁਦ ਆਪ ਜਾ ਕੇ ਮੈਂ ਰੇਡ ਕਰਦਾ।
ਅਤੇ ਇੱਕ ਜੀ ਇੱਥੇ ਕਿਹਾ ਜਾ ਰਿਹਾ ਸੀ ਵੀ ਕਈਆਂ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਨੇ, ਵੀ ਉਹ ਨਸ਼ੇ ਵਾਲੇ ਕਰ ਰਹੇ ਆ, ਅਤੇ ਇਹਦੇ ਬਾਰੇ ਤੁਹਾਡਾ ਫਿਰ ਕੀ ਕਹਿਣਾ ਵਾ?
ਨਸ਼ੇ ਵਾਲੇ ਨਹੀਂ ਹੈ ਜੀ ਉਹ। ਇਹਨਾਂ ਦਾ ਕਹਿਣਾ ਸੀਗਾ ਵੀ ਚੋਰੀਆਂ ਹੁੰਦੀਆਂ ਨੇ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਬਿਆਨ ਲਿਖਾਓ, ਅਸੀਂ ਮੁਕੱਦਮਾ ਦਰਜ ਕਰ ਦਿੰਦੇ ਹਾਂ। ਉਹਨਾਂ ਚੋਂ ਕਿਸੇ ਨੇ ਬਿਆਨ ਨਹੀਂ ਲਿਖਾਇਆ ਗਾ। ਫਿਰ ਮੈਂ ਉਹਨਾਂ ਲੋਕਾਂ ਨੂੰ ਕਿਹਾ ਸੀ ਵੀ ਮੈਂ ਵੀ ਨਾਲ ਤੁਹਾਡੇ ਨਾਲ ਚੱਲਦਾ ਵੀ ਤੁਸੀਂ ਵੀ ਆਓ, ਆਪਾਂ ਇਕੱਠੇ ਰਲ ਮਿਲ ਕੇ ਇਹਨਾਂ ਨੂੰ ਫੜੀਏ। ਪਰ ਅਸੀਂ ਜਿਹੜੇ ਕੁਝ ਟੈਕਨੀਕਲ ਤੌਰ 'ਤੇ ਡੰਪ ਚੁਕਾਏ ਹੋਏ ਆ, ਜੇ ਉਹਨਾਂ ਦੇ ਵਿੱਚ ਨੰਬਰ ਆਉਂਦੇ ਆ ਤੇ ਪ੍ਰੋਸੈਸ ਚੱਲ ਰਿਹਾ ਹੈਗਾ, ਜੇ ਉਹਨਾਂ ਵਿੱਚ ਨੰਬਰ ਆਉਂਦੇ ਆ ਤਾਂ ਉਹਨਾਂ ਬੰਦਿਆਂ ਨੂੰ ਪੁੱਛ ਕੇ ਕਰਕੇ ਤੇ ਜਿਹੜੀ ਮੁਕੰਮਲ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ। ਇੱਥੇ ਇੱਕ ਉਹਨਾਂ ਨੇ ਇੱਕ ਇਹ ਵੀ ਇਲਜ਼ਾਮ ਲਾਇਆ ਸੀ ਵੀ ਇੱਥੇ ਕੁਛ ਦਿਨ ਪਹਿਲਾਂ ਇੱਕ ਮੌਤ ਹੋਈ ਆ, ਵੀ ਉਹ ਨਸ਼ੇ ਦੇ ਨਾਲ ਹੋਈ ਆ।
ਬਿੰਦਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਖੋਲਿਆਂ ਵਾਲੇ ਪੁਲ ਦੇ, ਜਿਹੜਾ ਦਾ ਇਲਜ਼ਾਮ ਲਾਇਆ ਹੈਗਾ, ਉਹਦੀ ਜਿਹੜੀ ਮੌਤ ਹੋਈ ਹੈ, ਉਹ ਪਹਿਲਾਂ ਤੋਂ ਉਸ ਨੂੰ ਦੌਰੇ ਪੈਂਦੇ ਸੀਗੇ। ਪਰਿਵਾਰ ਨਾਲ ਅਸੀਂ ਅੱਜ ਰਾਬਤਾ ਕਾਇਮ ਕੀਤਾ ਸੀਗਾ ਜਦੋਂ ਪਤਾ ਲੱਗਿਆ ਸਾਨੂੰ, ਤਾਂ ਪਿੰਡ ਦੇ ਉਹਦਾ ਜਿਹੜਾ ਪਰਿਵਾਰ ਹੈ, ਪਿਤਾ ਜਸਵੀਰ ਸਿੰਘ, ਉਹ ਸਾਨੂੰ ਮਿਲਿਆ। ਉਹਨੇ ਉਹਦੇ ਜਿਹੜਾ ਪਹਿਲਾਂ ਤੋਂ ਕੁਦਰਤੀ ਬਿਮਾਰ ਸੀ ਉਹ, ਉਹਨੂੰ ਦੌਰੇ ਪੈਂਦੇ ਸੀਗੇ, ਦੋ ਤਿੰਨ ਵਾਰੀ ਪਹਿਲਾਂ ਵੀ ਦੌਰੇ ਪੈ ਚੁੱਕੇ ਨੇ ਉਹਨਾਂ ਨੂੰ। ਉਹਨੂੰ ਕੁਦਰਤੀ ਮੋਟਰਸਾਈਕਲ ਨਾਲ ਜਾਂਦੇ ਨੂੰ ਦੌਰਾ ਪੈ ਗਿਆ ਤੇ ਕੋਈ ਵੀ ਇਹੋ ਜਿਹਾ ਨਹੀਂ ਵੀ ਉਹਨੇ ਕੋਈ ਨਸ਼ੇ ਨਾਲ ਉਹਦੀ ਮੌਤ ਹੋਈ ਹੈ ਜਾਂ ਕਿਸੇ ਹੋਰ ਚੀਜ਼ ਨਾਲ। ਉਹਦੀ ਅਟੈਕ ਨਾਲ, ਸਾਇਲੈਂਟ ਅਟੈਕ ਨਾਲ ਮੌਤ ਹੋਈ।
ਠੀਕ, ਧੰਨਵਾਦ ਜੀ। ਕੱਲ੍ਹ ਇੱਕ ਮਸੀਹਾ ਭਾਈ ਕੇ ਮਸੀਹਾ ਬਾਜਨ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਵੱਲੋਂ ਵੀ ਖੋਲਿਆਂ ਵਾਲੇ ਪੁਲ ਦੇ ਉੱਪਰ ਕਾਫੀ ਮਾਤਰਾ ਵਿੱਚ ਨਸ਼ਾ ਵਿਕਦਾ ਵਾ।
ਜੀ ਜੀ।
ਹਾਂ, ਤੇ ਤੁਹਾਡੇ ਇਹਦੇ ਬਾਰੇ ਕੀ ਕਹਿਣਾ ਵਾ ਜੀ?
ਹਾਂ, ਜਿਹੜਾ ਸ- ਮੈਂ ਐਸ ਐਚ ਓ ਸਿੱਧਵਾਂ ਬੇਟ ਜੀ,
ਹਾਂਜੀ।
ਇੰਸਪੈਕਟਰ ਹੀਰਾ ਸਿੰਘ।
ਹਾਂਜੀ।
ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨਸ਼ਿਆਂ ਦੇ ਖਿਲਾਫ ਹੈ ਜੀ। ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਵਾ ਜੀ। ਤੁਹਾਡੇ ਧਿਆਨ ਵਿੱਚ ਲਿਆਂਦਾ ਜਾਵੇ ਕਿ ਮੇਰੇ ਥਾਣੇ 'ਚ ਜਿਹੜੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੇ ਖਿਲਾਫ ਕਰੀਬ ਤਰਵੰਜਾ ਦੇ ਕਰੀਬ ਐਫ ਆਈ ਆਰਜ਼ ਅਸੀਂ ਦਰਜ ਕੀਤੀਆਂ ਗਈਆਂ ਨੇ, ਜਿਨ੍ਹਾਂ ਤੋਂ ਬਰਾਮਦਗੀ ਉਹਨਾਂ 'ਤੇ ਕਾਰਵਾਈ ਕੀਤੀ ਗਈ ਹੈ ਜੀ। ਅਤੇ ਕਿਸੇ ਨੂੰ ਵੀ ਜੇ ਕੋਈ ਬੰਦਾ ਹੋਰ ਵੀ, ਕਾਫੀ ਮੁਕੱਦਮੇ ਖੋਲਿਆਂ ਵਾਲੇ ਪੁਲ 'ਤੇ ਦਿੱਤੇ ਨੇ ਜੀ ਸਾਡੇ ਚੌਂਕੀ ਇੰਚਾਰਜ ਸਾਹਿਬਾਨ ਨੇ, ਜਿਨ੍ਹਾਂ ਤੋਂ ਰਿਕਵਰੀ ਹੋਈ, ਉਹਨਾਂ 'ਤੇ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਜੀ। ਜੇ ਕੋਈ ਹੋਰ ਵੀ ਵੇਚਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਇੱਕ ਨਾ ਉਹਨਾਂ ਵੱਲੋਂ ਕਿਹਾ ਗਿਆ ਸੀ ਕੋਈ ਬਿੰਦਰ ਸਿੰਘ ਸਨ of Jasvir Singh ਆ ਹਾਂ ਵੀ ਉਹਦੇ ਨਸ਼ੇ ਦੇ ਨਾਲ ਮੌਤ ਹੋਈ ਆ।
ਜੀ, ਇੱਥੇ ਮੈਂ ਤੁਹਾਨੂੰ ਸਪਸ਼ਟ ਇਹਦੇ ਬਾਰੇ ਸਪਸ਼ਟ ਦੱਸਣਾ ਚਾਹੁੰਦਾ ਹਾਂ ਕਿ ਮੈਂ ਵੈਰੀਫਾਈ ਕੀਤਾ ਕਿ ਜੋ ਬਲਵਿੰਦਰ ਸਿੰਘ ਸਨ of Jasvir Singh ਹੈ, ਉਹਨਾਂ ਦੇ ਪਰਿਵਾਰ ਤੋਂ, ਉਹਦੇ ਫਾਦਰ ਤੋਂ ਵੈਰੀਫਾਈ ਕੀਤਾ ਹੈ ਕਿ ਉਹ ਜਿਹੜਾ ਮੁੰਡਾ ਸੀਗਾ, ਉਹਨੂੰ ਪਹਿਲਾਂ ਤੋਂ ਦੌਰੇ ਪੈਂਦੇ ਸੀ ਅਤੇ ਜਿਹਦੀ ਮੇਬੀ ਸਾਇਲੈਂਟ ਅਟੈਕ ਨਾਲ ਡੈਥ ਹੋਈ ਹੈ।
ਹਾਂਜੀ,
ਇਹਨੂੰ ਆਪਾਂ ਨਸ਼ਿਆਂ ਦੇ ਨਾਲ ਜੋੜੀਏ ਤੇ ਬਹੁਤ ਮਾੜੀ ਗੱਲ ਹੈ। ਇਹਦੇ ਨਾਲ ਕੀ ਹੈ, ਸਮਾਜ ਵਿੱਚ ਇੱਕ ਵੱਖਰਾ ਅਕਸ਼ ਖਰਾਬ ਹੁੰਦਾ ਹੈ।
ਅਤੇ ਇੱਕ ਜੀ ਹੁਣ ਸਾਨੂੰ ਪਤਾ ਲੱਗਿਆ ਵੀ ਤੁਸੀਂ ਕਾਫੀ ਪ੍ਰੋਪਰਟੀਆਂ ਜਿਹੜੇ ਆਏ ਸੀਗੇ ਉਹਨਾਂ ਦੀਆਂ ਅਟੈਚ ਕਰਵਾਈਆਂ ਨੇ।
ਹਾਂਜੀ, ਤੁਹਾਡੇ ਧਿਆਨ 'ਚ ਲਿਆਂਦੇ ਹਾਂ ਜੀ, ਸਾਡੇ ਥਾਣੇ ਨੇ ਇੱਕ ਅਸੀਂ ਜਿਹੜੇ ਸਮਗਲਰ ਨੇ ਜੋ ਡਰੱਗ ਦਾ ਕਾਫੀ ਧੰਦਾ ਕਰਦੇ ਸੀ, ਜਿਨ੍ਹਾਂ ਦੇ ਕਮਰਸ਼ੀਅਲ ਕੁਆਂਟਿਟੀ ਦੇ ਮੁਕੱਦਮੇ ਦਰਜ ਹੈ ਜੀ, ਉਹਦੇ 'ਚ ਅਸੀਂ ਛੇ ਛੇ ਮੁਕੱਦਮਿਆਂ 'ਚ ਇੱਕ ਕਰੋੜ ਛਿਆਸੀ ਲੱਖ ਚੌਦਾਂ ਹਜ਼ਾਰ ਰੁਪਏ ਦੀ ਪ੍ਰੋਪਰਟੀ ਆ ਜਿਹੜੀ ਕੰਪੀਟੈਂਟ ਅਥਾਰਟੀ ਆ ਸਾਡੀ ਦਿੱਲੀ, ਉਹਨਾਂ ਤੋਂ ਫਰੀਜ਼ ਕਰਵਾ ਦਿੱਤੀ ਗਈ ਹੈ। ਤੁਹਾਨੂੰ ਪਿੱਛੇ ਜੇ ਇੱਕ ਆਇਆ ਸੀਗਾ ਜਿਹੜਾ ਬਖਸ਼ੀਸ਼ ਸਿੰਘ ਬਖਸ਼ੀ ਸੀ, ਵਾਸੀ ਤਲਵਾੜਾ, ਜਿਹਨੇ ਸਰਪੰਚ ਨੂੰ ਧਮ ਧਮਕੀ ਦਿੱਤੀ ਸੀ, ਉਹ ਉਹਦੇ ਤੋਂ ਵੀ ਰਿਕਵਰੀ ਹੋਈ ਸੀ। ਉਹਦੇ ਉਹਦੇ 'ਤੇ ਮੁਕੱਦਮਾ ਦਰਜ ਕਰਕੇ ਅਸੀਂ ਉਹਨੂੰ ਜੇਲ੍ਹ, ਸੈਂਟਰ ਜੇਲ੍ਹ ਬੰਦ ਕਰਵਾਇਆ ਸੀ। ਇੱਕ ਇੱਥੇ ਧਿਆਨ ਦੇਣ ਯੋਗ ਹੈ ਕਿ ਉਹ ਉਹਦੀ ਵਾਈਫ 'ਤੇ ਇੱਕ ਮੁਕੱਦਮਾ ਦਰਜ ਹੋਇਆ ਸੀ ਗੁਰਮੀਤ ਕੌਰ 'ਤੇ ਜੀ, ਇੱਕ ਸੌ ਦਸ ਬਟੇ ਤੇਈ ਸੀਗਾ ਜੀ ਕਮਰਸ਼ੀਅਲ ਕੁਆਂਟਿਟੀ ਦਾ ਮੁਕੱਦਮਾ, ਜਿਹਦੇ ਵਿੱਚ ਬਖਸ਼ੀਸ਼ ਸਿੰਘ ਬਖਸ਼ੀ ਦਾ ਜਿਹੜਾ ਰਿਹਾਇਸ਼ੀ ਮਕਾਨ ਆ, ਉਹਦੀ ਜਿਹਦੀ ਕੁੱਲ ਵੈਲਿਊ ਤੀਹ ਲੱਖ ਬਣਦੀ ਹੈ, ਉਹਦੀ ਪ੍ਰੋਪਰਟੀ ਵੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾ ਦਿੱਤੀ ਹੈ ਜੀ। ਡਿਪਟੀ ਸਾਡੇ ਮਾਨਯੋਗ ਡੀ ਐਸ ਪੀ ਸਾਹਿਬ ਆਉਣਗੇ ਜੀ, ਉਹਨਾਂ ਦੇ ਨਾਲ ਜਾ ਕੇ ਅਸੀਂ ਜਿਹੜੇ ਨੋਟਸ ਹੈ ਉਹ ਆਪਾਂ ਉਹਨਾਂ ਦੇ ਘਰ 'ਤੇ ਥੋ ਚਿਪਕਾਵਾਂਗੇ ਜੀ।
Thank you.